ਆਵਾਂਗੇ, ਕਿਉਂਕਿ ਕੁੜੀ ਜਿੱਡੇ ਮਰਜ਼ੀ ਵੱਡੇ ਘਰ 'ਚ ਵਿਆਹੀ ਜਾਵੇ, ਪਰ ਉਹਨੂੰ ਹਰ ਵਕਤ ਇਹੀ ਅਰਦਾਸ ਕਰਦੀ ਹੈ ਦਿਲੋਂ ਉਹ ਕਿ ਮੇਰੇ ਪੇਕਿਆਂ ਵਾਲੇ ਪਾਸਿਓਂ ਠੰਡੀਆਂ ਹਵਾਵਾਂ ਦੇ ਬੁੱਲੇ ਆਉਂਦੇ ਰਹਿਣ। ਧੂਰੀ ਮੇਰੇ ਪੇਕੇ ਨੇ, ਤੇ ਪੇਕੀ ਆਉਣ ਵੇਲੇ ਜਿੰਨਾ ਪੇਕੇ ਆਉਣ ਵੇਲੇ ਕੁੜੀ ਨੂੰ ਚਾਅ ਹੁੰਦਾ, ਓਨਾ ਮੈਨੂੰ ਧੂਰੀ ਆਉਣ ਵੇਲੇ ਚਾਅ ਹੁੰਦਾ ਕਿ ਧੂਰੀ ਚੱਲਿਆ ਅੱਜ। ਔਰ ਇੱਥੇ ਆ ਕੇ ਆਪਣਾਪਣ ਮਹਿਸੂਸ ਹੁੰਦਾ ਹੈ। ਇੱਥੇ ਆ ਕੇ ਉਹ ਪੁਰਾਣੀਆਂ ਯਾਦਾਂ ਕਿ ਇੱਥੋਂ ਦੀ ਲੰਘੇ ਸੀ ਰੋਡ ਸ਼ੋਅ ਵੇਲੇ, ਇੱਥੋਂ ਦੀ ਮੋਟਰਸਾਈਕਲ ਜਾਂਦੇ ਸੀ, ਤਾਂ ਮੈਨੂੰ ਸਾਰੀਆਂ ਯਾਦਾਂ ਮੇਰੇ ਦਿਮਾਗ 'ਚ ਆ ਜਾਂਦੀਆਂ ਨੇ। ਸੋ ਇਸ ਕਰਕੇ ਪਹਿਲਾਂ ਦੋ ਵਾਰੀ ਐਮਪੀ ਦੇ ਤੌਰ ਤੇ, ਤੀਜੀ ਵਾਰੀ ਆਪਣਾ ਐਮਐਲਏ ਦੇ ਤੌਰ ਤੇ ਤੁਸੀਂ ਜਦੋਂ ਵੀ ਤੁਹਾਡੇ ਕੋਲੇ ਆਏ ਆ, ਤੁਸੀਂ ਦੁੱਗਣਾ ਤਿੱਗਣਾ ਪਿਆਰ ਦਿੱਤਾ ਹੈ। ਇਸ ਗੱਲ ਲਈ ਤੁਹਾਡਾ ਇੱਕ ਵਾਰੀ ਫੇਰ ਧੰਨਵਾਦ। ਮੈਂ ਤਾਂ ਅੱਜ ਕਹਿਣਾ ਹੁੰਦਾ, ਜੇ ਮੈਂ ਤੁਹਾਡੇ ਪਿਆਰ ਦਾ ਧੰਨਵਾਦ ਕਰਨ ਲਈ ਹਰ ਸਾਹ ਤੋਂ ਬਾਅਦ ਵੀ ਧੰਨਵਾਦ ਕਹਿਣ ਲੱਗ ਜਾਂ, ਹਰ ਸਾਹ ਤੋਂ ਬਾਅਦ ਵੀ ਧੰਨਵਾਦ ਕਹਿਣ ਲੱਗ ਜਾਂ, ਤਾਂ ਵੀ ਕਈ ਜਨਮ ਲੱਗਣਗੇ ਮੈਨੂੰ ਤੁਹਾਡਾ ਪਿਆਰ ਦਾ ਕਰਜ਼ਾ ਲਾਹੁਣ ਵਾਸਤੇ।